ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਮੱਖਣ ਸ਼ਾਹ ਨੂੰ ਕਿਹਾ ਵੀ ਆਪਾਂ ਨੂੰ ਸਮਾਨ ਨਹੀਂ ਚਾਹੀਦਾ, ਇਹਨਾਂ ਨੂੰ ਮੋੜ ਦਿਓ,
ਠੀਕ ਹੈ।
ਵੀ ਆਪਾਂ ਨੂੰ ਇਸ ਸਮਾਨ ਦੀ ਤਾਂ ਲੋੜ ਹੀ ਨਹੀਂ, ਇਹਨਾਂ ਨੂੰ ਚਾਹੀਦਾ, ਇਹਨਾਂ ਨੂੰ ਇਹ ਮੋੜ ਦਿਓ।
ਹੂੰ ਹੂੰ ਹੂੰ
ਪਰ ਜਿਹੜੇ ਸਿੱਖ ਸੀਗੇ ਉਹ ਕਹਿੰਦੇ ਵੀ ਸਮਾਨ ਤਾਂ ਅਸੀਂ ਮੋੜ ਦਿੰਦੇ, ਉਹਨਾਂ ਮੋੜ ਵੀ ਦਿੱਤਾ, ਪਰ ਇਹਦੀ ਜਿਹੜੀ ਆਦਿ ਗ੍ਰੰਥ ਦੀ ਬੀੜ ਅਸੀਂ ਇਹਨੂੰ ਨਹੀਂ ਮੋੜਨੀ, ਕਿਉਂਕਿ ਇਹਦੇ ਤੇ ਆਸਰੇ ਹੀ ਇਹ ਦਾਅਵਾ ਕਰ ਰਿਹਾ ਵੀ ਇਹ guru ਆ, ਬੀੜ ਮੇਰੇ ਕੋਲ ਆ, ਇਸ ਕਰਕੇ ਮੈਂ guru ਆ, ਤੇ ਇਹ ਜੋ ਮਰਜ਼ੀ ਹੋ ਜਾਏ ਇਹ ਬੀੜ ਅਸੀਂ ਇਹਨੂੰ ਨਹੀਂ ਮੋੜਨੀ।
ਜੀ। ਹੂੰ ਠੀਕ ਹੈ। ਤੇ ਮੈਂ guru. ਹੂੰ ਹੂੰ
ਹੁਣ ਧੀਰ ਮੱਲ ਜਿਹੜਾ ਇੱਕ ਪੱਤ ਕਰਾ ਕੇ ਮੁੜ ਕੇ ਕਰਤਾਰਪੁਰ ਚਲਾ ਜਾਂਦਾ, ਪਰ ਫੈਸਲਾ ਹੋਇਆ ਗੁਰੂ ਸਾਹਿਬ ਕਹਿੰਦੇ ਵੀ ਨਹੀਂ, ਅਸੀਂ ਆਦਿ ਬੀੜ ਵੀ ਨਹੀਂ ਰੱਖਣੀ, ਉਹ ਚਾਹੁੰਦਾ ਉਹਨੂੰ ਮੋੜ ਦਿਓ।
ਜੀ। ਹੂੰ
ਫਿਰ ਫੈਸਲਾ ਹੋਇਆ ਵੀ ਅਸੀਂ ਤਾਂ ਮੋੜ ਨਹੀਂ ਜਾਣਾ, ਸਿੱਖ ਕਹਿੰਦੇ।
ਹੂੰ
ਤੇ ਇਹ ਵੱਖਰੇ ਵੱਖਰੇ ਢੰਗ ਨਾਲ ਸਾਰਿਆਂ ਨੇ ਆਪਣੀ ਗੱਲ ਲਿਖੀ ਹੈ, ਪਰ ਫੈਸਲਾ ਹੋਇਆ ਵੀ ਇਹ ਬਿਆਸਾ ਦੇ ਕੰਢੇ ਕਿਤੇ ਸੁਰੱਖਿਅਤ ਜਗ੍ਹਾ 'ਤੇ ਰੱਖੀ ਜਾਵੇ, ਤੇ ਉਹਨੂੰ ਸੁਨੇਹਾ ਪਹੁੰਚਾ ਤਾ ਵੀ ਤੂੰ ਆ ਕੇ ਲੈ ਜਾ, ਤੂੰ ਉੱਥੋਂ ਆ ਕੇ ਲੈ ਗਿਆ।
ਜੀ।
ਇਹ ਵੱਖਰੇ ਵੱਖਰੇ ਢੰਗ ਨਾਲ ਸਾਰਿਆਂ ਨੇ ਲਿਖੀ ਹੈ, ਪਰ ਇੰਨਾ ਜ਼ਰੂਰ ਹੈ ਵੀ ਬੀੜ ਵੀ ਉਹਨੂੰ ਵਾਪਸ ਕਰ ਦੇ,
ਹੂੰ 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 ਦੇ ਦਿੱਤੀ, ਮਤਲਬ ਉਹਦਾ ਕੋਈ ਵੀ ਸਮਾਨ ਵਗੈਰਾ ਜਿਹੜਾ ਨਹੀਂ ਰੱਖਿਆ ਗੁਰੂ ਸਾਹਿਬ ਨੇ।
ਸਮਾਨ ਵੀ ਮੋੜ ਦਿੱਤਾ, ਬੀੜ ਵੀ ਮੋੜ ਦਿੱਤੀ ਉਹਦੀ, ਔਰ ਨਾਲੇ ਵੀ ਹਦਾਇਤ ਕੀਤੀ ਵੀ ਇਹਦੇ 'ਤੇ ਗਾਂਹ ਨੂੰ ਵੀ ਕਿਸੇ ਨੇ ਇਹਨੂੰ ਕੁਛ ਕਹਿਣਾ ਨਹੀਂ।
ਹੂੰ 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 ਮਤਲਬ ਇਸ ਜਗ੍ਹਾ ਚੀਜ਼ ਨੂੰ ਲੈ ਕੇ ਕਲੇਸ਼ ਨਾ ਹੋਵੇ।
ਹਾਂ, ਗੁਰੂ ਤੇਗ ਬਹਾਦਰ ਸਾਹਿਬ ਨੇ ਸਪਸ਼ਟ ਕੀਤਾ ਵੀ ਇਹ guru nanak ਦਾ ਜਿਹੜਾ ਕਾਰਿਆ ਉਹਦਾ ਇਹ ਕਲੇਸ਼ ਕਰਨ ਨੂੰ ਨਹੀਂ ਹੈ, ਇਹਨਾਂ ਨੂੰ ਪਦਾਰਥ ਨਾਲ ਪਿਆਰ ਆ, ਉਹ ਪਦਾਰਥ ਇਹਨਾਂ ਨੂੰ ਦੇ ਦਿਓ, ਸਾਨੂੰ ਤਾਂ ਪਦਾਰਥਾਂ ਦੀ ਲੋੜ ਹੀ ਨਹੀਂ, ਅਸੀਂ ਤਾਂ guru nanak ਦੇ ਮਿਸ਼ਨ ਨੂੰ ਅੱਗੇ ਤੋਰਨਾ।
ਹੂੰ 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 ਜੀ ਜੀ।
ਇਸ ਕਰਕੇ ਗਾਂਹ ਤੋਂ ਵੀ ਉਹਨਾਂ ਨੇ ਆਪਣੇ ਸਿੱਖਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਵੀ ਧੀਰ ਮੱਲ ਨਾਲ ਕਿਸੇ ਕਿਸਮ ਦਾ ਤੁਸੀਂ ਕਲੇਸ਼ ਨਹੀਂ ਕਰਨਾ ਹੈ।
ਹੂੰ ਹੂੰ ਮਤਲਬ ਦੂਰ ਅੰਦੇਸ਼ੀ ਗੁਰੂ ਸਾਹਿਬ ਨੇ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਰੱਖੀ।
ਹਾਂ ਹਾਂ ਹਾਂ
ਭਾਈ ਮੱਖਣ ਸ਼ਾਹ ਲੁਬਾਣਾ ਦੀ ਜਿਹੜੀ ਗੱਲ ਹੈ ਉਹ ਵੀ ਆਉਂਦੀ ਹੈ, ਉਹਨਾਂ ਦਾ ਇਤਿਹਾਸ ਦੇ ਵਿੱਚ ਅੱਗੇ ਵੀ ਕਿਸ ਤਰੀਕੇ ਦਾ ਸੰਬੰਧ ਰਹਿੰਦਾ ਹੈ? ਦੂਜਾ ਆਪਾਂ ਦੇਖਿਆ ਕਿ ਉਹ ਹਥਿਆਰਬੰਦ ਵੀ ਨੇ, ਸ਼ਸਤਰਧਾਰੀ ਵੀ ਨੇ, ਇੱਕ ਤਰ੍ਹਾਂ ਨਾਲ ਆਪਾਂ ਕਹਿ ਰਹੇ ਤਿਆਰ ਬਰ ਤਿਆਰ ਸਿੰਘ ਵੀ ਹੈਗੇ ਨੇ, ਉਹਨਾਂ ਦਾ ਉਹ ਸੂਰਬੀਰਤਾ ਵਾਲਾ ਪਾਸਾ ਵੀ ਥੋੜ੍ਹਾ ਲੁਕੋਇਆ ਜਾਂਦਾ ਹੈ। ਕੀ ਕਹੋਗੇ ਇਸ ਦੇ ਬਾਰੇ?
ਹਾਂ ਉਹਦਾ ਇੱਦਾਂ ਜਗਜੀਤ ਸਿੰਘ ਜੀ, ਇਸ ਕਰਕੇ ਜ਼ਰੂਰੀ ਹੈ ਵੀ ਇਹ ਜਿੰਨੇ ਪਰਿਵਾਰ ਸੀ, ਆਪਾਂ ਅੱਗੇ ਜ਼ਿਕਰ ਕਰਿਆ ਵੀ ਨਾਵਾਂ ਦੀ ਬਦਲੀ ਜਿਹੜੀ ਹੈ ਉਹ ਸੋਲਾਂ ਸੌ ਨੜਿਨਵੇਂ ਤੋਂ ਬਾਅਦ ਹੁੰਦੀ ਹੈ, ਪਰ ਇਹ ਸਾਰੇ ਸਿੱਖ ਸੀਗੇ ਔਰ ਬੜੇ ਪੁਰਾਣੇ ਜੁੜੇ ਹੋਏ ਸੀ।
ਹੂੰ ਜੀ ਜੀ ਜੀ। ਹੂੰ
ਇਹ ਮੱਖਣ ਸ਼ਾਹ ਦਾ ਜ਼ਿਕਰ ਕਰਨਾ ਇੱਥੇ ਤਾਂ ਜ਼ਰੂਰੀ ਵੀ ਇਹਨੇ ਮੁੜ ਕੇ ਵੀ ਜਦੋਂ ਅੰਮ੍ਰਿਤਸਰ ਸਾਹਿਬ ਤੋਂ ਵੀ ਜਦੋਂ ਉਹਨਾਂ ਨੇ ਦਰਵਾਜ਼ੇ ਬੰਦ ਕਰ ਲਏ ਦਰਬਾਰ ਸਾਹਿਬ ਦੇ, ਉਦੋਂ ਵੀ ਮੱਖਣ ਸ਼ਾਹ ਨੇ ਜਾ ਕੇ ਉਹਨਾਂ ਨੂੰ ਕਿਹਾ ਸੀਗਾ ਜਿਹੜੇ ਪ੍ਰਿਥੀ ਚੰਦ ਦੇ ਪੋਤੇ ਨੂੰ ਵੀ ਤੁਸੀਂ ਇਹ ਚੰਗਾ ਨਹੀਂ ਕੀਤਾ, ਮੈਨੂੰ ਗੁਰੂ ਸਾਹਿਬ ਦਾ ਹੁਕਮ ਆ ਵੀ ਕੋਈ ਐਸਾ ਕਾਰਜ ਨਹੀਂ ਕਰਨਾ, ਵਰਨਾ ਸਬਕ ਤੁਹਾਨੂੰ ਇੱਥੇ ਵੀ ਸਿਖਾਇਆ ਜਾ ਸਕਦਾ ਸੀ, ਪਰ guru ਦਾ ਹੁਕਮ ਹੈ ਵੀ ਤੁਸੀਂ ਇਹਨਾਂ ਨੂੰ ਕੁਛ ਕਹਿਣਾ ਨਹੀਂ।
ਹੂੰ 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 ਜੀ। ਹੂੰ ਹੂੰ ਜੀ।